ਕੈਬਨਿਟ ਮੰਤਰੀ ਹਰਜੋਤ ਬੈਂਸ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਕਿਸ ਮਾਮਲੇ ਦੇ ਵਿੱਚ?
ਹੂੰ ਸ਼ਹੀਦੀ ਸਮਾਗਮ ਸੀਗਾ, ਧਾਰਮਿਕ ਪ੍ਰੋਗਰਾਮ ਨੂੰ ਰੰਗ ਹੀ ਕੁਝ ਹੋਰ ਦਿੱਤਾ ਗਿਆ। ਹੁਣ Harjot Singh Bains ਹੋਰੇ ਇਹਦੇ ਵਿੱਚ ਦੇਖਦੇ ਹੋ ਉਲਝਦੇ ਨਜ਼ਰ ਦਿਖਾਈ ਦੇ ਰਹੇ ਨੇ।
ਜੀ। ਵੀਰ ਸਿੰਘ ਜੋ ਗਾਇਕ ਹੈ, ਕੀ ਉਹਨੂੰ ਪਤਾ ਨਹੀਂ ਵੀ ਇਹ ਸ਼ਹੀਦੀ ਸਮਾਗਮ ਹੈ?
ਜਦ ਉਹਨਾਂ ਨੂੰ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਉਹਨਾਂ ਨੇ ਇਹੀ ਕਹੀ ਕਿਹਾ ਕਿ ਮੈਂ ਬਾਹਰੋਂ ਆਇਆ ਸੀਗਾ ਤੇ ਮੈਂ ਘਰ ਵੀ ਨਹੀਂ ਗਿਆ, ਥਕਾਵਟ ਸੀ ਤੇ ਸਿੱਧਾ ਪ੍ਰੋਗਰਾਮ ਤੇ ਚਲਾ ਗਿਆ ਤੇ ਕਿ ਮੇਰਾ ਧਿਆਨ ਨਹੀਂ ਪਿਆ ਪਿੱਛੇ। Harjot Singh Bains ਹੋਰੇ ਜਿਹੜੇ ਸਿੱਖਿਆ ਮੰਤਰੀ ਸੀ, ਉੱਥੇ ਇੱਕ ਚੀਫ ਗੈਸਟ ਵੱਲੋਂ ਪਹੁੰਚੇ ਹੋਏ ਸੀ। ਸਟੇਜ ਦੇ ਪਿੱਛੇ ਫਲੈਕਸ ਲੱਗੀ ਹੋਈ ਸੀ, ਜਿਹਨੂੰ ਆਪਾਂ ਬੈਨਰ ਕਹਿੰਦੇ ਹਾਂ। ਬੈਨਰ ਦੇ ਉੱਪਰ ਪੂਰਾ ਲਿਖਿਆ ਹੋਇਆ ਸੀ ਕਿ ਇਹ ਸ਼ਹੀਦੀ ਸਮਾਗਮ ਹੈ। ਉਹ ਤੋਂ ਸਟੇਜ ਫੋਰ ਪਰਫਾਰਮੈਂਸ ਕੀਤੀ ਗਈ, ਗਾਣਾ ਗਾਇਆ ਗਿਆ, ਉਸ ਗਾਣੇ ਦੇ ਉੱਪਰ ਲੋਕ ਨੱਚ ਵੀ ਰਹੇ ਨੇ। ਤੇ ਉਹ ਕਿੰਨੇ ਸ਼ਰਮ ਦੀ ਗੱਲ ਹੈ, ਉਸ ਸਿੰਗਰ ਨੂੰ ਕਿਸੇ ਨੇ ਰੋਕਿਆ ਵੀ ਨਹੀਂ। ਤੁਸੀਂ ਇਹ ਤਾਂ ਸੋਚੋ, ਤੁਸੀਂ ਆਏ ਕਿੱਥੋਂ, ਸ਼ਹੀਦੀ ਸਮਾਗਮ ਵਿੱਚ ਆਏ ਹੋ ਕਿ ਨੱਚਣ ਟੱਪਣ ਦੇ ਸਮਾਗਮ ਵਿੱਚ ਆਏ ਹੋ ਤੁਸੀਂ? ਸੋਸ਼ਲ ਮੀਡੀਆ ਜਾਂ ਉਸ ਨੂੰ ਪ੍ਰਵਾਨਗੀ ਕਰ ਲਈ ਗਈ ਤਾਂ ਫਿਰ Harjot Singh Bains ਲਈ ਵੀ ਮੰਗ ਲੈਣੀ ਚਾਹੀਦੀ ਹੈ।
ਹਰਜੋਤ ਬੈਂਸ ਉਸ ਪ੍ਰੋਗਰਾਮ ਦੇ ਵਿੱਚ ਮੌਜੂਦ ਸੀ, ਕਿ ਉਹਨਾਂ ਵੱਲੋਂ ਉਹਨਾਂ ਦੇ ਦਿਮਾਗ 'ਚ ਕੁਝ ਅਜਿਹਾ ਨਹੀਂ ਹੈ ਵੀ ਇਹ ਧਾਰਮਿਕ ਸਮਾਗਮ ਦੇ ਵਿੱਚ ਹੋ ਕੀ ਰਿਹਾ?
ਇਸ ਦੇ ਬਾਵਜੂਦ ਵੀ ਸਟੇਜ ਦੇ ਉੱਪਰ ਗਾਣਾ ਚੱਲੇ, ਪਰਫਾਰਮੈਂਸ ਚੱਲੇ, ਨੱਚਣ ਟੱਪਣ ਚੱਲਣ, ਫਿਰ ਸਿੱਖ ਮਰਿਆਦਾ ਕਿੱਥੇ ਗਈ? ਸ਼ਹੀਦੀ ਸਮਾਗਮਾਂ ਵਿੱਚ ਅਜਿਹੇ ਪ੍ਰੋਗਰਾਮ ਹੋਣ ਲੱਗ ਗਏ ਤੇ ਸਿੱਖ ਧਰਮ ਨਾਲ ਸੰਬੰਧਿਤ ਲੀਡਰ ਉੱਥੇ ਮਹਿਮਾਨ ਵਜੋਂ ਆਉਣ ਲੱਗ ਗਏ, ਤਾਂ ਫਿਰ ਇਹ ਪ੍ਰੋਗਰਾਮ ਕੀ ਸਬਕ ਦੇਣਗੇ ਆਉਣ ਵਾਲੀ ਪੀੜ੍ਹੀ ਨੂੰ? ਆਉਣ ਵਾਲੀ ਪੀੜ੍ਹੀ ਨੂੰ ਕੀ ਸਬਕ ਦੇਣਗੇ?
ਸਾਰੇ ਦਰਸ਼ਕਾਂ ਦਾ ਸਾਡੇ ਪ੍ਰੋਗਰਾਮ ਵਿਚਾਰ ਚਰਚਾ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ ਸੋਨੀਆ ਤੇ ਅੱਜ ਅਸੀਂ ਕੈਬਨਿਟ ਮੰਤਰੀ ਹਰਜੋਤ ਬੈਂਸ ਨੂੰ ਲੈ ਕੇ ਗੱਲ ਕਰਨ ਜਾ ਰਹੇ ਹਾਂ। shri akal takht ਸਾਹਿਬ ਵੱਲੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਇਸ ਸਮੇਂ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪਰਮਿੰਦਰ ਮੁਸਾਫਿਰ ਜੀ। ਪਰਮਿੰਦਰ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ।
ਪਰਮਿੰਦਰ ਜੀ, ਬੀਤੇ ਦਿਨੀ ਯਾਨੀ ਕਿ ਕੱਲ shri akal takht ਸਾਹਿਬ ਦੀ ਫਸੀਲ ਤੋਂ ਕੈਬਨਿਟ ਮੰਤਰੀ ਹਰਜੋਤ ਬੈਂਸ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਕਿਸ ਮਾਮਲੇ ਦੇ ਵਿੱਚ ਉਹਨਾਂ ਨੂੰ ਤਨਖਾਹੀਆ ਐਲਾਨਿਆ ਗਿਆ?
ਹੂੰ ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ ਸੋਨੀਆ। ਇੱਕ ਕਹਿੰਦੇ ਕਿ ਇੱਕ ਜਿਹੜਾ ਧਾਰਮਿਕ ਪ੍ਰੋਗਰਾਮ ਹੋਇਆ ਸੀ, ਸ਼ਹੀਦੀ ਸਮਾਗਮ ਸੀਗਾ। ਸ਼ਹੀਦੀ ਸਮਾਗਮ ਦੇ ਵਿੱਚ ਇੱਕ ਵੀਰ ਸਿੰਘ ਨਾਮਕ ਸਿੰਗਰ ਵੱਲੋਂ ਪਰਫਾਰਮੈਂਸ ਕੀਤੀ ਗਈ ਸੀ ਤੇ ਆਇਆ ਗਿਆ ਸੀ, ਉਹ ਧਾਰਮਿਕ ਪ੍ਰੋਗਰਾਮ ਨੂੰ ਰੰਗ ਹੀ ਕੁਝ ਹੋਰ ਦਿੱਤਾ ਗਿਆ।
ਜੀ।
ਮਤਲਬ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਵੀਰ ਸਿੰਘ ਹੈ ਜਿਹੜਾ ਚੁੱਪ ਚਪੀਤੇ ਆਏ, ਮਾਫੀ ਮੰਗੇ ਤੇ ਜਿਹੜਾ ਸਾਰਾ ਪੁਆਰਾ ਪਵਾਇਆ ਤਾਂ ਆਹ ਪਤਾ ਨਹੀਂ ਕਿੱਥੇ ਚਲੇ ਗਏ। ਹੁਣ Harjot Singh Bains ਹੋਰੇ ਇਹਦੇ ਵਿੱਚ ਦੇਖਦੇ ਹੋ ਉਲਝਦੇ ਨਜ਼ਰ ਦਿਖਾਈ ਦੇ ਰਹੇ ਨੇ।
ਜੀ।
ਤੇ ਦੇਖੋ, ਸਭ ਤੋਂ ਵੱਡੀ ਗੱਲ ਕਿ ਇਹ ਜੇ ਧਾਰਮਿਕ ਜਦ ਪ੍ਰੋਗਰਾਮ ਸਮਾਗਮ ਹੁੰਦੇ ਆ ਨਾ, ਇੱਕ ਪਹਿਲਾਂ ਪ੍ਰੋਟੋਕੋਲ ਸਿਸਟਮ, ਇੱਕ ਲੜੀਵਾਰ, ਇੱਕ ਕਹਿੰਦੇ ਇੱਕ ਪੂਰੀ ਇੱਕ ਜਾਣਕਾਰੀ ਹੁੰਦੀ ਹੈ, ਪੂਰੀ ਇੱਕ ਸ਼ਡਿਊਲ ਬਣਿਆ ਹੁੰਦਾ ਕਿ ਸਟਾਰਟਿੰਗ ਦੇ ਵਿੱਚ ਕਿਸ ਤਰ੍ਹਾਂ ਇਹਨੂੰ ਹੈਂਡਲ ਕਰਨਾ, ਕਿਵੇਂ ਉਹਨੂੰ ਕੀ ਕਰਨਾ, ਨਹੀਂ ਕਿਵੇਂ ਨਹੀਂ ਕਰਨਾ।
ਜੀ।
ਉਸ ਦੇ ਤਹਿਤ ਹੀ Harjot Singh Bains ਹੋਰਾਂ ਨੂੰ ਇੱਕ ਸ਼੍ਰੀ akal takht ਸਾਹਿਬ ਵੱਲੋਂ ਤਨਖਾਹੀਆ ਐਲਾਨ ਕਰ ਦਿੱਤਾ ਗਿਆ। ਉਹਨਾਂ ਨੂੰ ਸਜ਼ਾਵਾਂ ਵੀ ਸੁਣਾਈਆਂ ਗਈਆਂ ਤੇ ਉਹਨਾਂ ਦੇ ਵੱਲੋਂ ਪ੍ਰਵਾਨ ਵੀ ਕੀਤੀਆਂ ਗਈਆਂ।
ਜੀ।
ਪਰ ਇਹ ਜਿਹੜਾ ਸਾਰਾ ਮਾਮਲਾ ਸ਼ੁਰੂ ਹੋਇਆ ਸੀ, ਉਹ ਹੈਗਾ ਚੌਵੀ ਜੁਲਾਈ, ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਤੇ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀਗਾ ਡਾਇਰੈਕਟਰ ਜਸਵੰਤ ਸਿੰਘ ਜ਼ਫਰ ਦੀ ਨਿਗਰਾਨੀ ਹੇਠ।
ਬਿਲਕੁਲ। ਹੂੰ ਬਿਲਕੁਲ ਸੁਣਿਆ, ਉਹ ਦੇਖੋ ਇੱਕ ਸ਼ਹੀਦੀ ਸਮਾਗਮ ਸੀਗਾ ਜਦ ਡਾਇਰੈਕਟਰ ਜਿਹੜੇ ਸੀਗੇ ਭਾਸ਼ਾ ਭਵਨ ਦੇ, ਦੇਖੋ ਇਹ ਪਰ ਜਿਹੜਾ ਪ੍ਰੋਗਰਾਮ ਸੀ ਸਰਕਾਰ ਵੱਲੋਂ ਕਰਾਇਆ ਗਿਆ ਸੀਗਾ ਤੇ ਇਹ ਸਰਕਾਰ ਵੱਲੋਂ ਹੀ ਉਲੀਕਿਆ ਗਿਆ ਸੀ ਸਾਰਾ ਪ੍ਰੋਗਰਾਮ, ਤੇ ਜਿਹੜੇ ਗੈਸਟ ਸੀਗੇ ਉਹ ਵੀ ਇੱਕ ਜਦੋਂ ਨਾ ਕਹਿੰਦੇ ਸ਼ਹੀਦੀ ਸਮਾਗਮ ਹੁੰਦਾ ਤਾਂ ਲੋਕ ਵੀ ਇੱਕ ਪੂਰੀ ਭਾਵਨਾ ਨਾਲ ਜਾਂ ਉਹਨਾਂ ਨੂੰ ਇਨਵੀਟੇਸ਼ਨ ਭੇਜਿਆ ਜਾਂਦਾ ਨਾ, ਉਸ ਤਹਿਤ ਤਾਂ ਉੱਥੇ ਆਉਂਦੇ ਨੇ।
ਜੀ ਜੀ
ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਇੱਕ ਔਰਤਾਂ ਉਸ ਜਦ ਸਟੇਜ ਪਰਫਾਰਮੈਂਸ ਹੁੰਦੀ ਹੈ, ਬੀਰ ਸਿੰਘ ਵੱਲੋਂ ਗਾਣਾ ਗਾਇਆ ਜਾਂਦਾ ਹੈ, ਉਹ ਨੱਚਦੀਆਂ ਨੇ, ਨਾਲ ਨਾਲ ਹੋਰ ਵੀ ਬੰਦੇ ਨੌਜਵਾਨ ਦੇਖੀਏ ਨੱਚ ਰਹੇ।
ਜੀ। ਪਰਮਿੰਦਰ ਜੀ, ਸਭ ਤੋਂ ਵੱਡੀ ਗੱਲ ਹੈ ਕਿ ਬੀਰ ਸਿੰਘ ਜੋ ਗਾਇਕ ਹੈ, ਕੀ ਉਹਨੂੰ ਪਤਾ ਨਹੀਂ ਵੀ ਇਹ ਸ਼ਹੀਦੀ ਸਮਾਗਮ ਹੈ ਤੇ ਇਸ ਸ਼ਹੀਦੀ ਸਮਾਗਮ ਦੇ ਵਿੱਚ ਨੱਚਣ ਟੱਪਣ ਵਾਲੇ ਗੀਤ ਗਾਣੇ ਸ਼ੋਭਾ ਦਿੰਦੇ ਨੇ?
ਹਾਂ ਬਿਲਕੁਲ ਸੋਹਣੇ, ਦੇਖੋ ਜਦ ਬੀਰ ਸਿੰਘ ਨੇ ਆਪਣਾ ਮਾਫੀਨਾਮਾ ਦੱਸਿਆ, ਜਦ ਉਹਨਾਂ ਨੂੰ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਉਹਨਾਂ ਨੇ ਇਹੀ ਕਹੀ ਕਿਹਾ ਕਿ ਮੈਂ ਬਾਹਰੋਂ ਆਇਆ ਸੀਗਾ ਤੇ ਮੈਂ ਘਰ ਵੀ ਨਹੀਂ ਗਿਆ, ਥਕਾਵਟ ਸੀ ਤੇ ਸਿੱਧਾ ਪ੍ਰੋਗਰਾਮ ਤੇ ਚਲਾ ਗਿਆ ਤੇ ਕਿ ਮੇਰਾ ਧਿਆਨ ਨਹੀਂ ਪਿਆ ਪਿੱਛੇ। ਉਹਨਾਂ ਮਾਫੀਨਾਮਾ ਕਬੂਲਿਆ ਵੀ ਗਿਆ ਤੇ ਉਹਨਾਂ ਨੇ ਮਾਫੀ ਮੰਗੀ ਵੀ ਹੈ, ਪਰ ਅੱਜ ਦੇ ਟਾਈਮ ਹਜੇ ਉਹ ਬਾਹਰ ਨੇ। ਉਸ ਤੋਂ ਬਾਅਦ ਇੱਕ ਕੀ ਰੰਗਤ ਕੀ ਆਉਂਦੀ ਹੈ ਕਿ ਮਤਲਬ ਇੱਕ Harjot Singh Bains ਹੋਰੇ ਜਿਹੜੇ ਸਿੱਖਿਆ ਮੰਤਰੀ ਸੀ, ਉੱਥੇ ਇੱਕ ਚੀਫ ਗੈਸਟ ਵੱਲੋਂ ਪਹੁੰਚੇ ਹੋਏ ਸੀ। ਦੇਖੋ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਜਦ ਇੰਨੇ ਵੱਡੇ ਸਿੱਖਿਆ ਮੰਤਰੀ ਗਿਆਨੀ ਹੋਣ ਤੇ ਮਤਲਬ ਸਿੱਖ ਧਰਮ ਨਾਲ ਸੰਬੰਧਿਤ ਰੱਖਦੇ ਹੋਣ, ਤੇ ਪਿੱਛੇ ਦੇਖੋ ਸਟੇਜ ਦੇ ਪਿੱਛੇ ਫਲੈਕਸ ਲੱਗੀ ਹੋਈ ਸੀ, ਜਿਹਨੂੰ ਆਪਾਂ ਬੈਨਰ ਕਹਿੰਦੇ ਹਾਂ। ਬੈਨਰ ਦੇ ਉੱਪਰ ਪੂਰਾ ਲਿਖਿਆ ਹੋਇਆ ਸੀ ਕਿ ਇਹ ਸ਼ਹੀਦੀ ਸਮਾਗਮ ਹੈ, ਤੇ ਜਿਹੜੇ ਉਹ ਨਿਰਮਾਤਾ ਸੀ ਉਹ ਵੀ ਇੱਕ ਤਰੀਕੇ ਨਾਲ ਸ਼ਹੀਦੀ ਸਮਾਗਮ ਨੂੰ ਉਲੀਕਿਆ ਗਿਆ ਸੀ, ਪਰ ਉਸ ਦੇ ਤਹਿਤ ਲੋਕ ਜਿਹੜਾ ਬੀਰ ਸਿੰਘ ਸਿੰਗਰ ਸੀਗਾ ਉਹ ਤੋਂ ਸਟੇਜ ਫੋਰ ਪਰਫਾਰਮੈਂਸ ਕੀਤੀ ਗਈ, ਗਾਣਾ ਗਾਇਆ ਗਿਆ, ਉਸ ਗਾਣੇ ਦੇ ਉੱਪਰ ਲੋਕ ਨੱਚ ਵੀ ਰਹੇ ਨੇ, ਤੇ ਉਹ ਕਿੰਨੇ ਸ਼ਰਮ ਦੀ ਗੱਲ ਹੈ।
ਜੀ
ਉਸ ਦੇ ਤਹਿਤ ਇਹਨਾਂ ਨੂੰ ਸ਼੍ਰੀ akal takht ਸਾਹਿਬ ਤੋਂ Harjot Singh Bains ਹੋਰਾਂ ਨੂੰ ਤਨਖਾਹਿਆ ਐਲਾਨਿਆ ਗਿਆ। ਉਹਨਾਂ ਤੁਸੀਂ ਦੇਖੋਗੇ ਉਹਨਾਂ ਨੂੰ ਸਾਫ਼ ਕਿਹਾ ਗਿਆ ਕਿ ਜਿਹੜੇ ਜੁਰਮ ਸੀਗੇ ਤੁਹਾਡੇ ਮਤਲਬ ਮੌਜੂਦਗੀ ਵਿੱਚ ਹੋਏ, ਗੈਰ ਹਾਜ਼ਰ ਨਹੀਂ, ਉਹ ਤਾਂ ਹੈਗੇ ਸੀ ਉੱਥੇ, ਉਹਨਾਂ ਨੇ ਮੰਨਿਆ ਵੀ ਹੈ। ਅੱਛਾ, ਸਭ ਉਹਦੇ ਕੋਲ ਉਸ ਤੋਂ ਬਾਅਦ ਜਦ ਸਟੇਜ ਪਰਫਾਰਮੈਂਸ ਹੁੰਦੀ ਹੈ, ਉਸ ਸਿੰਗਰ ਨੂੰ ਕਿਸੇ ਨੇ ਰੋਕਿਆ ਵੀ ਨਹੀਂ।
ਜੀ।
ਤੁਸੀਂ ਇਹ ਤਾਂ ਸੋਚੋ ਤੁਸੀਂ ਆਏ ਕਿੱਥੋਂ, ਸ਼ਹੀਦੀ ਸਮਾਗਮ ਵਿੱਚ ਆਏ ਹੋ ਕਿ ਨੱਚਣ ਟੱਪਣ ਦੇ ਸਮਾਗਮ ਵਿੱਚ ਆਏ ਹੋ ਸੀ?
ਪਰਵਿੰਦਰ ਜੀ, ਸਭ ਤੋਂ ਵੱਡੀ ਗੱਲ ਹੈ ਕਿ ਦੇਖੋ ਹੁਣ ਵੀਰ ਸਿੰਘ ਜੋ ਗਾਇਕ ਸੀਗਾ, ਹਜੇ ਤਾਂ ਵੀਡੀਓ ਵਾਇਰਲ ਨਹੀਂ, ਉਸ ਤੋਂ ਪਹਿਲੇ ਉਹਨੂੰ ਰਿਅਲਾਈਜ਼ ਹੋਇਆ, ਉਸ ਤੋਂ ਪਹਿਲੇ ਹੀ ਉਹ ਜਾ ਕੇ shri akal takht ਸਾਹਿਬ ਤੇ ਮੁਆਫੀ ਮੰਗ ਲਈ ਉਸਨੇ।
ਸੋਨੇ ਦੇਖੋ ਮੈਂ ਪਹਿਲਾਂ ਵੀ ਇਹੀ ਗੱਲ ਕਿ ਬੀਰ ਸਿੰਘ ਦੇ ਸਟਾਰਟ ਜਦ ਵੀਡੀਓ ਵਾਇਰਲ ਹੋਈ ਹੈ, ਉਦੋਂ ਵੀਰ ਸਿੰਘ ਨੇ ਕਹਿਤਾ ਕਿ ਮੇਰੇ ਤੋਂ ਇਹ ਗਲਤੀ ਹੋਈ ਹੈ ਕਿ ਮੈਂ ਥਕਾ ਥੱਕਿਆ ਹੋਇਆ ਆਇਆ ਸੀ ਬਾਹਰੋਂ, ਸਿੱਧਾ ਸਟੇਜ ਤੇ ਚਲਿਆ, ਘਰ ਨਹੀਂ ਗਿਆ ਮੈਂ, ਮਤਲਬ ਉੱਥੇ ਉਹ ਗਲਤੀ ਮੰਨ ਚੁੱਕਿਆ।
ਪਰ ਵੀਰ ਸਿੰਘ ਜਿਹੜੀ ਮੈਨੇਜਮੈਂਟ ਟੀਮ ਹੈ, ਉਹਨਾਂ ਨੂੰ ਤਾਂ ਦੱਸਣਾ ਬਣਦਾ ਸੀਗਾ ਕਿ ਵੀ ਕਿਸ ਪ੍ਰੋਗਰਾਮ ਦੇ ਵਿੱਚ ਉਹ ਪਰਫਾਰਮ ਕਰਨ ਜਾ ਰਹੇ।
ਬਿਲਕੁਲ ਬਿਲਕੁਲ ਇਹੀ ਗੱਲ ਹੈ ਸੋਨੀਆ, ਇਸੀ ਗੱਲ ਨੂੰ ਵਿਵਾਦ ਲੈ ਕੇ ਖੜਾ ਹੋਇਆ। ਦੇਖੋ ਸਵਾਲ ਇਹ ਹੁੰਦਾ ਕਿ ਜਿਹੜਾ ਉਹ ਪ੍ਰੋਗਰਾਮ ਸੀ Harjot Singh Bains ਉਹਦੇ ਉੱਥੇ ਆਏ, ਠੀਕ ਹੈ, Harjot Singh Bains ਹੋਰਾਂ ਨੂੰ ਤਨਖਾਹ ਐਲਾਨ ਕਰ ਦਿੱਤਾ ਗਿਆ। ਤੁਸੀਂ ਸ਼ਾਇਦ ਦੇਖੋਗੇ ਸਜ਼ਾ ਵੀ ਸੁਣਾਈਆਂ ਗਈਆਂ ਕਿ ਪੈਦਲ ਉਹਨਾਂ ਨੇ ਜਾਣਾ ਹੈ, ਠੀਕ ਹੈ, ਜਾਂਦਿਆਂ ਨੇ ਸੜਕ ਦਾ ਮੁਰੰਮਤ ਕਰਾਉਣੀ ਹੈ, ਨਿਰਮਾਣ ਕਰਾਉਣੀ ਹੈ।
ਜੀ ਬਿਲਕੁਲ। ਜੀ। ਹੂੰ।
ਜੇ ਵੀਰ ਸਿੰਘ ਦੀ ਉਹ ਮਾਫੀ ਸੋਸ਼ਲ ਮੀਡੀਆ ਜਾਂ ਉਸ ਨੂੰ ਪ੍ਰਵਾਨਗੀ ਕਰ ਲਿੱਤੀ ਗਈ, ਤਾਂ ਫਿਰ Harjot Singh Bains ਲਈ ਵੀ ਮੰਗ ਲੈਣੀ ਚਾਹੀਦੀ ਹੈ।
ਜੀ।
ਉਹਨਾਂ ਨੇ ਫੇਸਬੁੱਕ ਤੇ ਇੱਕ ਪਰ ਮਾਫੀ ਮੰਗਿਆ ਕਿ ਮੈਂ ਮਾਫੀ ਮੰਗਦਾ, ਪਰ ਉਹਨਾਂ ਨੂੰ ਵੀਰ ਸਿੰਘ ਨੂੰ ਇਹ ਦਿੱਤੀ, ਉਹਨਾਂ ਨੂੰ Harjot Singh Bains ਨੂੰ ਤਨਖਾਹ ਐਲਾਨ ਦਿੱਤਾ ਗਿਆ।
ਜੀ।
ਦੇਖੋ, ਇੱਕ ਪੱਖ ਕਈ ਨਿਕਲਦੇ ਨੇ।
ਜੀ।
Harjot Singh Bains ਨੂੰ ਸੜਕਾਂ ਤੇ ਲਿਆਉਣਾ ਵੀ ਇੱਕ ਪੱਖ ਹੈ, ਠੀਕ ਹੈ।
ਬਿਲਕੁਲ।
ਉਹਨਾਂ ਨੇ ਆਪਣੀ ਜਿਹੜੀ ਉਹਨੂੰ ਗਲਤੀ ਹੋਈ ਮੰਨੀ ਵੀ ਉਹਨਾਂ ਨੇ। ਦੇਖੋ, ਇਹਦੇ ਦੋ ਕਈ ਪਹਿਲੂ, ਮੈਂ ਪਹਿਲਾਂ ਹੀ ਕਿਹਾ, ਕਈ ਪੱਖ ਵੀ ਉਹਨੇ ਪਹਿਲੂ ਵੀ ਹੁੰਦੇ ਨੇ। ਤੇ ਉਹ ਕਦੇ Harjot Singh Bains ਉਹਨਾਂ ਦੇ ਉੱਪਰ ਸਵਾਲੀਆ ਨਿਸ਼ਾਨ ਖੜੇ ਹੁੰਦੇ ਸੀ ਕਿ ਬੜੇ ਅਣਖੀ ਨੇ, ਕਿਸੇ ਗੱਲ ਦਾ ਜਵਾਬ ਨੇ ਸਿੱਧੇ ਮੂੰਹ ਰਾਹ ਨਹੀਂ ਪਾਉਂਦੇ।
ਜੀ।
ਪਰ ਉਹਨਾਂ ਨੇ ਤੁਸੀਂ ਦੇਖੋ ਗੁਰੂ ਤੱਕ akal takht ਸਾਹਿਬ ਅੱਗੇ ਹੱਥ ਜੋੜ ਕੇ ਪ੍ਰਵਾਨ ਕਰਕੇ ਸਾਰੇ ਜੁਰਮ ਕਬੂਲੇ ਨੇ।
ਜੀ। ਜੀ।
ਤੇ ਇਹਦੇ ਨਾਲ ਜਦ ਉਹ ਜਾਣਗੇ, ਪੈਦਲ ਜਾਣਗੇ, ਵੱਖ-ਵੱਖ ਗੁਰਦੁਆਰਾ ਸਾਹਿਬ ਜਾਣਗੇ, ਮਤਲਬ ਵੱਖ-ਵੱਖ ਪੈਦਲ ਜਾਣਗੇ, ਮੱਥਾ ਟੇਕਣ, ਸੇਵਾਵਾਂ ਕਰਨਗੇ, ਤੇ ਇੱਕ ਪਬਲਿਕ ਦੇ ਵਿੱਚ ਆਮ ਇੱਕ ਚੰਗਾ ਮੈਸੇਜ ਵੀ ਜਾਏਗਾ ਕਿ ਜਿਹੜਾ Harjot Singh Bains ਸੀਗਾ, ਉਹਨੇ ਜਿਹੜੇ ਜੁਰਮ ਕੀਤੇ ਸੀ ਜਾਂ akal takht ਸਾਹਿਬ ਵੱਲੋਂ ਉਹਨਾਂ ਜੋ ਸਜ਼ਾਵਾਂ ਸੁਣਾਈਆਂ ਗਈਆਂ, ਉਹਨਾਂ ਨੇ ਪ੍ਰਵਾਨ ਕੀਤੀਆਂ।
ਜੀ। ਜੀ। ਸਭ ਤੋਂ ਵੱਡੀ ਗੱਲ, ਹਰਜੋਤ ਬੈਂਸ ਉਸ ਪ੍ਰੋਗਰਾਮ ਦੇ ਵਿੱਚ ਮੌਜੂਦ ਸੀ ਕਿ ਉਹਨਾਂ ਵੱਲੋਂ ਉਹਨਾਂ ਦੇ ਦਿਮਾਗ 'ਚ ਕੁਝ ਅਜਿਹਾ ਨਹੀਂ ਹੈ ਵੀ ਇਹ ਧਾਰਮਿਕ ਸਮਾਗਮ ਦੇ ਵਿੱਚ ਹੋ ਕੀ ਰਿਹਾ। ਵੱਡੀ ਗੱਲ,
ਸੋਨੀਆ, ਬਿਲਕੁਲ ਸਹੀ ਗੱਲ ਹੈ। ਦੇਖੋ, ਮੈਂ ਪਹਿਲਾਂ ਇਹੀ ਗੱਲ ਕਹੀ, ਜਦ ਕੋਈ ਪ੍ਰੋਗਰਾਮ ਉਲੀਕੇ ਜਾਂਦੇ ਨੇ, ਜਦ ਇੱਕ ਰੂਪਰੇਖਾ ਤਿਆਰ ਹੁੰਦੀ ਹੈ, ਖਾਸ ਕਰਕੇ ਸ਼ਹੀਦੀ ਸਮਾਗਮ ਦੀ ਇੱਕ ਰੂਪਰੇਖਾ ਤਿਆਰ ਹੁੰਦੀ ਹੈ, ਉਹ 'ਚ ਦੇਖਿਆ ਜਾਂਦਾ ਕਿ ਜਦ ਜਿਹੜਾ ਸਟੇਜ ਪਰਫਾਰਮੈਂਸ ਹੁੰਦਾ, ਉਹਨੇ ਕਿਸ ਤਰ੍ਹਾਂ ਆਏ ਹੋਏ ਮਹਿਮਾਨਾਂ ਦਾ ਸਨਮਾਨ ਕਰਨਾ, ਜਿਹੜਾ ਸ਼ਹੀਦੀ ਸਮਾਗਮ ਸੀ ਉਹਦੀ ਬੈਕਗਰਾਉਂਡ ਬਾਰੇ ਦੱਸਣਾ ਹੈ ਕਿ ਕਿਸ ਤਰ੍ਹਾਂ ਇਹ ਸਮਾਗਮ ਉਲੀਕਿਆ ਗਿਆ, ਕਿਸ ਨੂੰ ਸਮਰਪਿਤ ਕੀਤਾ ਗਿਆ।
ਕਿਸੇ ਇੱਕ ਬੰਦੇ ਦਿਮਾਗ 'ਚ ਨਹੀਂ ਹੈ। ਜੀ। ਜੀ। ਜੀ।
ਇਸ ਦੇ ਬਾਵਜੂਦ ਵੀ ਸਟੇਜ ਦੇ ਉੱਪਰ ਗਾਣਾ ਚੱਲੇ, ਪਰਫਾਰਮੈਂਸ ਚੱਲੇ, ਨੱਚਣ ਟੱਪਣ ਚੱਲਣ, ਫਿਰ ਸਿੱਖ ਮਰਿਆਦਾ ਕਿੱਥੇ ਗਈ?
ਪਰਮਿੰਦਰ ਜੀ, ਕਿਸੇ ਇੱਕ ਬੰਦੇ ਦੇ ਨਹੀਂ ਦਿਮਾਗ 'ਚ ਹੈ, ਬਾਕੀ ਜਿਹੜੀ ਬਾਕੀ ਲੋਕ ਬੈਠੇ ਸੀ ਕਿ ਉਹਨਾਂ ਨੂੰ ਵੀ ਕਿਸੇ ਨੂੰ ਦਿਮਾਗ 'ਚ ਨਹੀਂ ਆਇਆ ਵੀ ਇਹ ਕਿਸ ਅਸੀਂ ਕਿਹੜੀ ਜਗ੍ਹਾ ਤੇ ਇਸ ਟਾਈਮ ਪਹੁੰਚੇ।
ਹੂੰ ਦੇਖੋ ਸੋਨੀਆ, ਇਹ ਬੜੀ ਮੈਂ ਪਹਿਲਾਂ ਹੀ ਦੇਖੋ ਇਹਦੇ ਕਈ ਪੱਖ ਨੇ, ਇੱਕ ਸਿਆਸੀ ਭੂਚਾਲ ਵੀ ਕਹਿ ਸਕਦੇ ਹਾਂ, ਕੋਈ ਕਿਸੇ ਦੀ ਸ਼ਰਾਰਤ ਵੀ ਕਹਿ ਸਕਦੇ ਹਾਂ।
ਜੀ।
ਦੇਖੋ, ਸ਼੍ਰੀਨਗਰ ਦੇ ਵਿੱਚ ਜਿਹੜਾ ਭਾਸ਼ਾ ਭਵਨ ਵੱਲੋਂ ਪ੍ਰੋਗਰਾਮ ਲਿਖਿਆ ਗਿਆ, ਉਹਦੇ ਵਿੱਚ ਕਈ ਇੱਕ ਮਤਲਬ ਪੰਜ ਦਸ ਬੰਦੇ ਤਾਂ ਆਏ ਨਹੀਂ ਹੋਣੇ, ਕਈ ਬੰਦੇ ਆਏ ਹੋਣੇ, ਮਤਲਬ ਕਈ ਮਹਿਮਾਨ ਆਏ ਹੋਣੇ। ਦੇਖੋ, ਇੱਕ ਬਿਲਕੁਲ ਸਹੀ ਗੱਲ ਹੈ ਤੁਹਾਡੀ, ਜਿਹੜੀ ਪਰਫਾਰਮੈਂਸ ਹੋਈ ਹੈ ਇਹ ਬੜੀ ਹੀ ਇੱਕ ਕਹਿੰਦੇ ਕਿ ਸਿੱਖ ਸਿੱਖਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ, ਸਿੱਖ ਧਰਮ ਨੂੰ ਗੱਲ ਕਰ ਰਿਹਾ।
ਬਿਲਕੁਲ।
shri akal takht ਸਾਹਿਬ ਨੇ ਸਾਫ਼ ਕਿਹਾ ਕਿ ਜਿਹੜਾ ਇਹ ਪਰਫਾਰਮੈਂਸ ਹੋਈ ਹੈ, ਜਿਹੜਾ ਪ੍ਰੋਗਰਾਮ ਸੀ, ਸਿੱਖ ਮਰਿਆਦਾ ਦੇ ਉਲਟ ਸੀਗਾ।
ਜੀ।
ਕਿ ਤੁਸੀਂ ਇੱਕ ਵੀਡੀਓ ਦੇਖੋ, ਵੀਡੀਓ ਤੁਸੀਂ ਦੇਖਿਆ ਹੋਣਾ ਸ਼ਾਇਦ ਕਿਸ ਤਰ੍ਹਾਂ ਲੋਕ ਨੱਚ ਟੱਪ ਰਹੇ ਆ ਤੇ ਕਿਸ ਤਰ੍ਹਾਂ ਮਰਿਆਦਾ ਦੀ ਉਲੰਘਣਾ ਵੀ ਕੀਤੀ ਜਾ ਰਹੀ ਹੈ।
ਬਿਲਕੁਲ।
ਜੇ ਇਹ ਜਿਹੇ ਸ਼ਹੀਦੀ ਸਮਾਗਮਾਂ ਵਿੱਚ ਇਹ ਜਿਹੇ ਪ੍ਰੋਗਰਾਮ ਹੋਣ ਲੱਗ ਗਏ ਤੇ ਸਿੱਖ ਧਰਮ ਨਾਲ ਸੰਬੰਧਿਤ ਲੀਡਰ ਉੱਥੇ ਮਹਿਮਾਨ ਵਜੋਂ ਆਉਣ ਲੱਗ ਗਏ, ਤਾਂ ਫਿਰ ਇਹ ਪ੍ਰੋਗਰਾਮ ਕੀ ਸਬਕ ਦੇਣਗੇ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਕੀ ਸਬਕ ਦੇਣਗੇ?
ਜੀ। ਜੀ।
ਮਤਲਬ ਤਾਂ ਸ ਆਪਣੀ ਮਰਿਆਦਾ ਨੂੰ ਉਲਟ ਜਾਂਦੇ ਹੋਏ ਕੋਈ ਨਵੀਂ ਰੂਪ ਰੇਖਾ ਤਿਆਰ ਕਰ ਰਹੇ ਨੇ।
ਜੀ।
ਹੁਣ ਸਭ ਤੋਂ ਵੱਡੀ ਗੱਲ ਹੈ ਜਿਹੜੀ ਜ਼ਫਰ ਦੀ, ਜੋ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ, ਹੁਣ ਉਹ ਨੇਗੇ ਬਾਹਰ ਗਏ ਹੋਏ ਨੇ।
ਹੂੰ
ਉਹ ਇਸ ਜਿਹੜੇ ਕੱਲ੍ਹ ਜਿਹੜੀ ਉਹਨਾਂ ਨੇ ਮੁਆਫੀ ਮੰਗੀ ਹੈ ਹਰਜੋਤ ਬੈਂਸ ਨੇ, ਇਸ ਮੌਕੇ ਉਹ ਮੌਜੂਦ ਨਹੀਂ ਸੀ ਕਿ ਉਹਨਾਂ ਨੇ ਕਿਹਾ, ਕਹਿੰਦੇ ਉਹ ਕਿਸੇ ਪਰਿਵਾਰਕ ਸਮਾਗਮ 'ਚ ਬਾਹਰ ਗਏ ਹੋਏ ਨੇ ਤੇ ਉਹਨਾਂ ਦੀ ਜਿਹੜੀ ਇਹ ਮੰਗ ਹੈ ਉਹ ਮੰਨ ਲਈ ਗਈ ਹੈ।
ਹੂੰ ਦੇਖੋ ਸੋਨੀਆ, ਇਹ ਤਾਂ ਕਹਿ ਸਕਦੇ ਪਰਿਵਾਰਕ ਮਾਮਲੇ 'ਚ ਬਾਹਰ ਗਏ ਨੇ, ਪਰ ਉਹਨਾਂ ਦੀ ਗਲਤੀ ਤਾਂ ਹੈ ਨਾ, ਗਲਤੀ ਉਹਨਾਂ ਨੇ ਮੰਨੀ ਵੀ ਹੈ।
ਜੀ ਜੀ
ਕਈ ਵਾਰ ਇਹ ਹੁੰਦਾ ਕਿ ਸਜ਼ਾਵਾਂ ਦੇ ਡਰ ਦੇ ਕਾਰਨ ਲੋਕਾਂ ਦੇ ਕੀ ਰਿਐਕਟ ਆਏਗਾ, ਕੀ ਫੇਸ ਕਰਨਗੇ, ਕਿਸ ਤਰ੍ਹਾਂ ਬੋਲਣਗੇ, ਉਸ ਦੇ ਡਰ ਵੀ ਬੰਦਾ ਬਾਹਰ ਚਲੀ ਜਾਂਦਾ ਹੁੰਦਾ। ਜਦ ਬਾਕੀ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਆਉਣਗੇ ਤਾਂ ਉਸ akal takht ਸਾਹਿਬ ਦੇ ਪੇਸ਼ ਹੋਣਗੇ।
ਜੀ
ਪਰ ਸਾਰਾ ਇਹਦੇ ਕਨਕਲੂਜਨ ਕਰੀਏ ਤਾਂ ਸਾਰਾ ਕੁਝ ਗਲਤ ਹੈ। ਪ੍ਰੋਗਰਾਮ ਜਿਹੜੇ ਜ਼ਫਰ ਔਰ ਭਾਸ਼ਾ ਭਵਨ ਡਾਇਰੈਕਟਰ ਨੇ, ਉਹਨਾਂ ਨੂੰ ਆਪ ਸ਼ਰਮ ਆਉਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਉਹ ਇੱਕ ਪ੍ਰੋਗਰਾਮ ਲਿਖ, ਇਸ ਦਾ ਮਤਲਬ ਹੈ ਕਿ ਇਹ ਵੀਡੀਓ ਵਾਇਰਲ ਹੋ ਗਈ, ਇਸ ਤੋਂ ਪਹਿਲਾਂ ਉਹਨਾਂ ਨੇ ਇਹੋ ਜਿਹੇ ਕਿੰਨੇ ਪ੍ਰੋਗਰਾਮ ਲਿਖੇ ਹੋਣੇ ਜਿਹੜੇ ਸਿੱਖ ਧਰਮ ਦੇ ਮਰਿਆਦਾ ਦੇ ਉਲਟ ਹੋਣਗੇ।
ਜੀ ਜੀ ਬਿਲਕੁਲ ਜੀ।
ਕਿ ਉਹਨਾਂ ਨੂੰ ਹੱਕ ਹੈਗਾ ਉੱਥੇ ਡਾਇਰੈਕਟਰ ਬਣਨ ਦਾ, ਭਾਸ਼ਾ ਭਵਨ ਦੇ? ਹੈ ਹੀ ਨਹੀਂ ਹੈ, ਬਿਲਕੁਲ ਨਹੀਂ ਹੈ।
ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ।
ਦੇਖੋ ਬਿਲਕੁਲ ਨਾ, ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਅਜਿਹੇ ਇਹ ਬਹੁਤ ਨਾਜ਼ੁਕ ਪਲ ਹੁੰਦੇ ਨੇ ਜਾਂ ਧਰਮਾਂ ਦੀ ਗੱਲ ਆ ਜੇ, ਇੱਕ ਸਿੱਖ ਧਰਮ ਨੂੰ ਬੇਅਦਬੀ ਦਾ ਤੁਸੀਂ ਦੇਖੋ ਕਈ ਮੁੱਦੇ ਚੱਲੇ ਹੋਏ ਨੇ, ਮਤਲਬ ਇੱਕ ਮਰਿਆਦਾ ਨੂੰ ਖਰਾਬ ਕਰਨਾ, ਸਿੱਖ ਭਾਈਚਾਰੇ ਵਿੱਚ ਭਾਵਨਾ ਨੂੰ ਠੇਸ ਪਹੁੰਚਾਉਣਾ, ਇਹ ਬੜਾ ਹੀ ਇੱਕ ਗੈਰ ਅਪਰਾਧਿਕ ਮਾਮਲਾ ਹੈ।
ਜੀ ਜੀ
ਠੀਕ ਹੈ, ਇਹ ਕਾਰਵਾਈ ਹੋਣੀ ਚਾਹੀਦੀ ਹੈ। ਜੋ ਇਹਦੇ ਵਿੱਚ ਉਹ ਉਲਝਦਾਰ ਨੇ, ਜੋ ਸ਼ਾਮਲ ਨੇ, ਉਹਨਾਂ ਉੱਪਰ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ। ਹੁਣ ਇਹ ਆਉਣ ਵਾਲਾ ਟਾਈਮ ਹੀ ਦੇਖਦੇ ਹਾਂ ਵੀ ਜ਼ਫਰ ਜਦੋਂ ਹੁਣ ਵਿਦੇਸ਼ ਤੋਂ ਵਾਪਸ ਭਾਰਤ ਆਉਂਦੇ ਨੇ ਤੇ ਕੀ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਜਾਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ।
ਹੂੰ ਬਿਲਕੁਲ ਸੁਣਿਆ, ਦੇਖੋ ਦੇਖਦੇ ਹਾਂ ਹੁਣ akal takht ਸਾਹਿਬ ਵੱਲੋਂ ਅੱਗੇ ਕੀ ਪ੍ਰਵਾਨ ਹੋਵੇਗਾ ਤੇ ਸਿੱਖ ਮਰਿਆਦਾ ਨੂੰ ਸਹੀ ਸਲਾਮਤ ਰੱਖਣ ਲਈ ਉਹਨਾਂ ਵੱਲੋਂ ਕਿਹੜੇ-ਕਿਹੜੇ ਕਦਮ ਉਠਾਏ ਜਾਣਗੇ।
ਜੀ
ਮੌਜੂਦਾ ਤਾਂ ਇਹ ਖਰਬੋ Harjot Singh Bains ਵੱਲੋਂ ਜੋ ਸਿੱਖਿਆ ਮੰਤਰੀ ਨੇ, ਉਹਨਾਂ ਨੂੰ ਤਨਖਾਹੀਆ ਐਲਾਨ ਦਿੱਤਾ ਗਿਆ ਤੇ ਉਹਨਾਂ ਨੂੰ ਸਜ਼ਾਵਾਂ ਵੀ ਸੁਣਾਈਆਂ ਗਈਆਂ ਤੇ ਉਸ ਤਰ੍ਹਾਂ ਉਹਦੇ ਉੱਪਰ ਉਹ ਖਰੇ ਵੀ ਉਤਰੇ ਨੇ, ਉਹਨਾਂ ਨੇ ਹੱਥ ਜੋੜ ਕੇ ਇਹ ਸਾਰਾ ਪ੍ਰਵਾਨ ਕੀਤਾ ਹੈ।
ਜੀ ਜੀ। ਹੁਣ ਇਹ ਆਉਣ ਵਾਲਾ ਟਾਈਮ ਹੀ ਦੱਸੇਗਾ ਕਿ ਜਦੋਂ ਜ਼ਫਰ ਵਿਦੇਸ਼ ਤੋਂ ਭਾਰਤ ਆਉਂਦੇ ਨੇ ਤੇ shri akal takht ਸਾਹਿਬ ਵੱਲੋਂ ਉਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਤੇ ਇੱਕ ਜਲਦੀ ਪ੍ਰੋਗਰਾਮ ਵਿਚਾਰ ਚਰਚਾ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਵੋ ਇਜਾਜ਼ਤ, ਧੰਨਵਾਦ।